ਹਾਏ ਹਾਏ, ਦੀਦੀ ਤੇ ਕਹਿੰਦੀ ਸੀ ਤੂੰ ਜਾ, ਮੈਂ ਕੱਪੜੇ ਜੋੜ ਲੈਨੀ ਆ। ਕੱਪੜੇ ਤੇ ਉੱਥੇ ਦੇ ਉੱਥੇ ਹੀ ਪਏ ਆ। ਮੈਂ ਇੰਨਾ ਕੰਮ ਕਰ ਆਈ ਆ, ਗੋਹਾ ਪਾਥੀ ਚੁੱਕ ਕੇ ਇੱਧਰ ਉੱਧਰ ਰੱਖ ਕੇ ਸਬਜ਼ੀ ਦੇ ਵਿੱਚ ਇੰਨਾ ਟਾਈਮ ਲਾ ਕੇ ਆਈ ਆ। ਹੋਰ ਕੋਈ ਕੰਮ ਰਹਿ ਗਿਆ ਹੋਣਾ ਵਾ, ਚੇਤੇ ਆ ਗਿਆ ਹੋਣਾ, ਉਹ ਕਰਨ ਲੱਗ ਪਏ ਹੋਣੇ ਆ। ਦੀਦੀ ਨੂੰ ਕੰਮ ਕੋਈ ਕਰਦੇ ਹੁੰਦੇ ਆ, ਚੇਤਾ ਕੋਈ ਆ ਜਾਂਦਾ ਵਾ। ਮੰਮੀ, ਦੀਦੀ ਆਂਦੇ ਸੀ ਕੱਪੜੇ ਮੈਂ ਜੋੜ ਲੈਨੀ ਆ, ਤੇ ਕੱਪੜੇ ਤੇ ਉੱਥੇ ਦੇ ਉੱਥੇ ਹੀ ਪਏ ਆ।
ਹਾਂ। ਕੱਪੜੇ ਤੇ ਜੋੜਨ ਡਈ ਸੀ, ਜੋੜਦੀ ਜੋੜਦੀ ਨੂੰ ਚੇਤਾ ਆ ਗਿਆ, ਉਹ ਕੁੜੀ ਦੇ ਜਿਹੜੇ ਸਾਈਨ ਨਹੀਂ ਹੋਣ ਵਾਲੇ ਸਕੂਲ ਦੇ ਫਾਰਮਾਂ ਤੇ ਆ ਤੇ ਕਾਗਜ਼ਾਂ ਜਿਹਾਂ ਤੇ।
ਕਿਹੜੇ ਸੈਨ?
ਪਤਾ ਨਹੀਂ ਕੁੜੀ ਨੂੰ ਕੋਈ ਉੱਥੇ ਸਾਈਨ ਚਾਹੀਦੇ ਸੀ ਤੇ ਉਹ ਕਰਵਾਉਣ ਲੱਗ ਪਈ। ਅੱਗੇ ਵੀ ਇੱਕ ਦਿਨ ਕਹਿਣ ਡਈ ਤੇ ਉਦਣ ਹੋਏ ਨਾ, ਮਨੀ ਆ ਗਿਆ ਤੇ ਫਿਰ ਉਹ- ਉਹਦੇ ਮਚਾ ਮਲਾਵਾਂ ਚ ਲੱਗ ਗਈ ਤੇ ਉੱਥੇ ਹੀ ਕੰਮ ਰਹਿ ਗਿਆ।
ਤੁਹਾਡੇ ਚਾਹੀਦੇ ਸੀ ਸੈਨ ਤੇ ਮਾਂ ਪਿਓ ਦੇ ਹੁੰਦੇ ਆ।
ਆਹ ਮੈਂ ਕਿਹਾ ਸੀ, ਮੈਂ ਉਹਨੂੰ ਬਥੇਰਾ ਕਿਹਾ ਵੀ ਅੱਗੇ ਤਾਂ ਮਾਂ ਪਿਓ ਦੇ ਸਾਈਨ ਹੁੰਦੇ, ਤਾਂ ਆਂਦੀ ਨਹੀਂ ਦਾਦੀ ਦੇ ਵੀ ਹੁੰਦੇ, ਦਾਦੀ ਬਾਬੇ ਦੇ ਵੀ ਹੁੰਦੇ।
ਹਾਂ,
ਮੈਂ ਫਿਰ ਕਰ ਦਿੱਤੇ। ਉਹ ਕਿੰਨੇ ਹੀ ਫਾਰਮ ਸੀ ਜਿਨ੍ਹਾਂ ਤੇ ਸਾਈਨ ਕਰਾਏ ਤੇ ਫਿਰ ਟਾਈਮ ਲੱਗ ਗਿਆ ਤੇ ਉਹ ਰੱਖਣ ਚਲ ਗਈ ਆ ਤੇ ਕੱਪੜੇ ਇੱਥੇ ਰਹਿ ਗਏ।
ਚੱਲ ਕਿੰਨੇ ਹੋਏ ਜਾਂ ਇੱਕ ਦੋ ਹੋਏ, ਪਰ ਮੈਨੂੰ ਮੰਮੀ ਸਮਝ ਹੀ ਨਹੀਂ ਆਈ ਵੀ ਇਹ ਤੇ ਸੁਣਿਆ ਨਹੀਂ ਕਿਤੇ ਵੀ ਵੀ ਦਾਦੀ ਬਾਬਾ ਜਾਂ ਪੂਰੀ ਫੈਮਿਲੀ ਦੇ ਹੀ ਹੁੰਦੇ ਆ, ਮੇਨ ਤੇ ਮਾਂ ਪਿਓ ਦਾ ਹੀ ਹੁੰਦਾ ਬਸ।
ਤੈਨੂੰ ਕੀ? ਆਹੋ ਅੱਗੇ ਵੀ ਮਾਂ ਪਿਓ ਦੇ ਹੁੰਦੇ ਆ। ਕਹਿੰਦੀ ਨਹੀਂ ਹੁਣ ਹੈਗੇ ਆ ਸਕੂਲ ਉਹਨੂੰ ਚਾਹੀਦੇ ਆ ਸਾਈਨ। ਮੈਂ ਫਿਰ ਕਰ ਦਿੱਤੇ, ਮੈਂ ਕਿਹਾ ਲਿਆ ਕਰਦਾ ਕੰਮ ਨਿਬੇੜਾਂ।
ਚਲੋ ਮੰਮੀ, ਇਹ ਸਕੂਲੇ ਹੁੰਦੇ ਹੋਣਗੇ, ਪਰ ਹੋਰ ਤੇ ਮੈਂ ਸੁਣਿਆ ਨਹੀਂ ਕਿਤੇ ਅਜੇ।
ਫਿਰ ਮੈਨੂੰ ਤਾਂ ਪਤਾ ਨੀਗਾ, ਗੁਰਮੀਤ ਉਹਨੇ ਕਿਹਾ ਕਰਦੇ ਸਾਈਨ ਤੇ ਮੈਂ ਕਰਤੇ।
ਉਹ ਤੇ ਮੰਮੀ ਹੈ ਹੀ ਹੈ, ਚਲੋ ਲੋੜ ਪੈ ਗਈ ਹੋਊਗੀ, ਪਰ ਵੇਖ ਲਓ ਅੱਜ ਕੱਲ, ਪਹਿਲਾਂ ਵੇਖ ਲਾ ਸਕੂਲਾਂ 'ਚ ਖਾਲੀ ਪੜ੍ਹਾਈ ਪੜ੍ਹਾਈ ਹੁੰਦੀ ਸੀ, ਹੁਣ ਤੇ ਕਦੀ ਆਹ ਐਕਟੀਵਿਟੀ ਤੇ ਕਦੀ ਆਹ। ਪੜ੍ਹਾਈ ਦਾ ਖਰਚਾ ਹੈਗਾ ਹੀ ਹੈਗਾ, ਹੋਰ ਖਰਚੇ ਨਹੀਂ ਮਾਣ।
ਬੜੇ ਵਧੇ ਹੁਣ ਸਕੂਲਾਂ ਦੇ ਖਰਚੇ।
ਕਦੀ ਕਿਤੇ ਟ੍ਰਿਪ ਚੱਲਿਆ ਈ, ਕਦੀ ਕਿਤੇ ਸਕੂਲੋਂ ਚੱਲਿਆ ਈ,
ਹੋਰ ਖਰਚੇ ਵਧਾਏ ਆ, ਹੋਰ ਕੀ ਆ।
ਖਰਚੇ ਵਧਾਏ ਆ। ਹੁਣ ਤੇ ਮੰਮੀ ਸੌ ਦੇ ਵਿੱਚੋਂ ਨਾ ਬੱਚੇ ਪੰਜਾਹ ਪਰਸੈਂਟ ਜਿਹੜੇ ਹੀ ਆ ਨਾ ਉਹ ਹੀ ਫਸਟ ਆਉਣ ਡਏ, ਨਹੀਂ ਤੇ ਅੱਜ ਕੱਲ ਪੜ੍ਹਾਈਆਂ ਤੇ ਘੱਟ ਤੇ ਐਕਟੀਵਿਟੀਆਂ ਜ਼ਿਆਦਾ ਹੋਣ ਡਈਆਂ ਈ, ਆਹੀ ਖਰਚੇ ਰਹਿ ਗਏ ਈ ਬਸ।
ਹੋਰ ਫਿਰ ਹੁਣ ਜਦੋਂ ਕਹਿੰਦੇ ਤੇ ਫਿਰ ਕਰਨੇ ਵੀ ਪੈਂਦੇ ਆ।
ਕਰਨੇ ਪੈਂਦੇ ਆ, ਕਰੇ ਕੀ ਬੰਦਾ, ਜਿੰਨੇ ਜ਼ਿਆਦੇ ਖਰਚੇ ਹੀ ਓਨੀਆਂ ਪੜ੍ਹਾਈਆਂ ਘੱਟ ਹੀ ਸਗੋਂ।
ਚਲੋ ਕੋਈ ਗੱਲ ਨਹੀਂ, ਫਿਰ ਹੁਣ ਪੜ੍ਹਾਉਣੇ ਤੇ ਪੈਣੇ, ਜਿੱਦਾਂ ਦੇ ਵੀ ਪੜ੍ਹੇ ਉਦਾਂ ਦੇ ਪੜ੍ਹਾਉਣੇ ਪੈਣੇ ਆ।
ਦੁਨੀਆ ਦੇ ਨਾਲ ਆ ਮੰਮੀ, ਕਰਨਾ ਸਭ ਕੁਝ ਪੈਣਾ ਵਾ।
ਹੋਰ ਹੋਰ ਸਾਰੀ ਦੁਨੀਆ ਕਰਨ ਡਈ ਬੱਚਿਆਂ ਵਾਸਤੇ।
ਕਰਨ ਡਈ ਆ।
ਤੇ ਕਰਨਾ ਤੇ ਸਭ ਕੁਝ ਪੈਣਾ, ਪਰ ਇੱਕ ਤੁਹਾਡੇ ਨਾਲ ਗੱਲ ਕਰਨ ਡਏ ਆ ਮੰਮੀ।
ਆਹੋ ਚੱਲ ਕੋਈ ਨੀ, ਤੇ ਜਿਹੜਾ ਕੰਮ ਕਰਨਾ ਉਹ ਕਰਨਾ ਹੀ ਪੈਣਾ ਵਾ। ਤੇ ਮੇਰੀ ਗੱਲ ਸੁਣ, ਬਾਹਰ ਪਾਥੀਆਂ ਪੂਥੀਆਂ ਸਾਂਭ ਆਈ ਆ?
ਕਰਨਾ ਦੁਨੀਆ ਦੇ ਨਾਲ ਰਹਿਣਾ ਪੈਂਦਾ। ਲੈ ਮੰਮੀ, ਦੀਦੀ ਤੇ ਕਹਿਣ ਡੇ ਸੀ ਮੀਂਹ ਆ ਗਿਆ, ਪਾਥੀਆਂ ਸਾਂਭਿਆ, ਸਾਂਭ ਤੇ ਮੈਂ ਸਭ ਕੁ ਆਈ ਆ, ਪਰ ਤੁਸੀਂ ਬਾਹਰ ਜਾ ਕੇ ਵੇਖੋ ਧੁੱਪ ਲੱਗ ਗਈ ਕਿੱਡੀ ਸੋਹਣੀ।
ਆਹੋ ਉਹ ਤਾਂ ਕਹਿਣ ਡਈ ਮੀਂਹ ਆਉਣ ਡਿਆ ਵਾ।
ਹੈ ਹੀ ਬੱਦਲ ਮਾੜਾ ਜਿਹਾ, ਦੋ ਚਾਰ ਛਿੱਟਾਂ ਵੀ ਪਈਆਂ ਵਾ, ਪਰ ਮੰਮੀ ਤੁਹਾਨੂੰ ਪਤਾ ਹੀ ਅੱਜ ਕੱਲ ਦਾ ਬੱਦਲ ਆਵੇ ਤੇ ਆ ਵੀ ਜਾਵੇ, ਨਹੀਂ ਤੇ ਨਹੀਂ।
ਅੱਛਾ। ਹਾਂ। ਚੱਲ ਚੰਗਾ, ਆਪਣਾ ਸਮਾਨ ਸਾਂਭਿਆ ਹੀ ਚੰਗਾ ਵਾ।
ਆਹੋ ਇੰਨੀ ਸੋਹਣੀ ਧੁੱਪ ਲੱਗੀ ਬਾਹਰ।
ਤੇ ਪਾਥੀਆਂ ਗਿੱਲੀਆਂ ਹੋ ਜਾਣ ਤੇ ਫਿਰ ਬਲਦੀਆਂ ਵੀ ਨੀ ਗੀਆਂ। ਮਰ ਕੇ ਤੇ ਪੱਥੀਆਂ ਉਹ ਗੱਲ ਸੁਕਾਈਆਂ ਤੇ ਹੁਣ ਗਿੱਲੀਆਂ ਕਰਨ ਵਾਸਤੇ ਥੋੜੀ ਸੁਕਾਈਆਂ, ਚੰਗਾ ਹੋਇਆ ਅੰਦਰ ਚੰਗੀ ਤਰ੍ਹਾਂ ਲਾ ਦੇਣੀਆਂ ਸੀ।
ਮੰਮੀ ਉਹ ਤੇ ਮੈਂ ਚਾਰ ਰੱਖ ਆਈ, ਪਰ ਬਾਹਰ ਕਿੰਨੀਆਂ ਪਾਥੀਆਂ ਪਈਆਂ,
ਕੋਈ ਨੀ, ਉਹ ਵੀ ਕਿਸੇ ਦਿਨ ਚੁੱਕਾਂਗੇ।
ਉਹਨਾਂ ਨੂੰ ਸੁੱਕੇ ਥਾਂ ਲਾ ਲਈਏ ਅੰਦਰ ਕਿਤੇ।
ਕੋਈ ਨੀ ਲਾਉਂਦੇ, ਕਿਸੇ ਦਿਨ ਚੁੱਕਦੇ ਆ।
ਨੇਰੀ ਮੀਂਹ ਦਾ ਮੌਸਮ ਤੇ ਹੈ ਹੀ ਆ।
ਮਾਰਦੇ ਹਿੰਮਤ, ਮੈਂ ਪਾ ਪਾ ਕੇ ਤੁਹਾਨੂੰ ਚੁਕਾਈ ਜਾਊ ਤੇ ਤੁਸੀਂ ਦੋਵੇਂ ਜਣੀਆਂ ਸਿੱਟੀ ਜਾਇਓ ਤੇ ਲਾ ਲਾਂਗੇ ਅੰਦਰ।
ਚਲੋ ਕੋਈ ਨੀ ਮੰਮੀ, ਲੱਗ ਪਾਂਗੇ ਨਾਲ, ਹੌਲੀ ਹੌਲੀ ਕਰ ਲਾਂਗੇ।
ਆਹੋ ਆਹੋ ਕਿ ਅੱਜ ਕੱਲ੍ਹ ਦਾ ਉਹ ਗੱਲ ਪਾਥੀ ਗੋਹਾ ਸਾਂਭਿਆ ਸਿਆਲ ਨੂੰ ਬੰਦਾ ਸੌਖਾ ਰਹਿੰਦਾ।
ਆਹੋ ਉਹ ਤੇ ਹੈ ਹੀ ਆ।
ਕਿੱਥੇ ਰੱਖਾਂ? ਏਦਾਂ ਕਰਦੀ, ਇੱਥੇ ਰੱਖਦੀ, ਇੱਥੇ ਕੋਈ ਅਲਮਾਰੀ ਚੈੱਕ ਨਹੀਂ ਕਰਦਾ ਕਿਉਂਕਿ ਮੇਰੀ ਅਲਮਾਰੀ ਆ ਨਾ, ਉੱਤੇ ਰੱਖ ਦਿੰਨੀ ਆ। ਜੇ ਕੋਈ ਬਾਈ ਚਾਂਸ ਅਲਮਾਰੀ ਫੋਲ ਲੇ ਤੇ ਸਾਹਮਣੇ ਆ ਜਾਣ ਤੇ ਫੇਰ ਮੈਂ ਕੀ ਕਰੂੰਗੀ? ਲੱਲਾ ਆ ਵੀ ਬਦਬਲਾ ਹੁਣੇ ਹੀ ਆਉਣੀ ਸੀ, ਕਿੱਦਾਂ ਨਿਣਵੇਂ ਲੈਣ ਦੀ ਮੰਮੀ ਕੋ। ਸਾਰੀਆਂ ਗੱਲਾਂ ਤੇ ਇਹਨੇ ਇੱਥੇ ਹੀ ਪੁੱਛ ਲੈਣੀਆਂ ਤੇ ਮੰਮੀ ਦੇ ਮੂੰਹੋਂ ਨੂੰ ਕੁਛ ਨਾ ਕੁਛ ਨਿਕਲ ਜਾਣਾ। ਉਹ ਮੰਮੀ ਭੋਲੀ ਭਾਲੀ ਤੇ ਹੈਗੀ ਆ, ਇਹ ਚਲਾਕੋਂ ਮਾਸੀ ਸਾਰਾ ਕੁਝ ਪੁੱਛ ਕੇ ਤੇ ਭਾਵੇਂ ਮੇਰੇ ਦੁਆਲੇ ਹੋ ਜੇ ਵੀ ਦੀਦੀ ਕਿਹੜੇ ਪੇਪਰ ਆ ਜਿਹਤੇ ਸਾਈਨ ਕਰਾਉਣ ਦੇ, ਮਾਂ ਪਿਓ ਦੇ ਸਾਈਨ ਹੁੰਦੇ ਆ, ਦਾਦੀਆਂ ਦਾਦੇ ਦੇ ਤੇ ਹੁੰਦੇ ਨਹੀਂ ਆ। ਤੈਨੂੰ ਸਭ ਕੁਝ ਪਤਾ ਲੱਗਣ ਡਿਆ ਪੈਣਾ ਦਾਦੀ ਦਾਦੇ ਦੇ ਕਿੱਥੇ ਸਾਈਨ ਹੁੰਦੇ ਆ, ਪਰ ਹੁਣ ਜਿਹੜੇ ਮੈਂ ਸਾਈਨ ਕਰਾਏ ਆ ਇਹ ਤੇ ਹੁਣ ਮੈਨੂੰ ਹੀ ਪਤਾ ਤੇ ਜਾਂ ਮੇਰੇ ਰੱਬ ਨੂੰ ਪਤਾ। ਇਹਨੂੰ ਗੱਲਾਂ ਚ ਉਲਝਾਵਾਂ ਜਾ ਕੇ, ਨਹੀਂ ਤੇ ਇਹਨਾਂ ਉਹ ਸਾਰੀ ਪੋਲ ਖਲਵਾ ਲੇ। ਹੈ ਨੀ ਕੀ ਸਵਾਲ ਤੇ ਸਵਾਲ, ਸਵਾਲ ਤੇ ਸਵਾਲ ਕਰੀ ਜਾਣ ਡਈ ਆ। ਜੇ ਸਾਈਨ ਕਰਾ ਲਏ ਆ ਤੇ ਫੇਰ ਕੀ ਹੋ ਗਿਆ? ਕੱਲ ਨੂੰ ਤੇਰੇ ਨਿਆਣੇ ਨਹੀਂ ਹੋਣੇ? ਤੂੰ ਵੀ ਸਾਈਨ ਜਿੱਥੇ ਮਰਜ਼ੀ ਕਰਾਈ ਆ, ਮੈਂ ਤੈਨੂੰ ਪੁੱਛ ਵੀ ਜਾਊਂਗੀ ਨਾ ਫੇਰ ਆਖੀ।
ਓਹੋ ਦੀਦੀ ਤੁਸੀਂ ਕਿੱਦਾਂ ਗੁੱਸੇ 'ਚ ਆਏ ਹੋ? ਦੱਸ ਮੈਂ ਕੋਈ ਮਾੜੀ ਗੱਲ ਕਹੀ ਆ? ਮੈਂ ਤੇ ਇਹ ਕਹਿਣ ਡਈ ਹਾਂ ਵੇਖੋ ਤੁਸੀਂ ਵੀ ਪੜ੍ਹੇ ਹੋ, ਕੋਈ ਸਾਈਨ ਹੁੰਦੇ ਹੁੰਦੇ, ਮੈਂ ਤੇ ਆ ਕਰਕੇ ਗੱਲ ਕੀਤੀ ਆ, ਮੈਂ ਓਦਾਂ ਕੋਈ ਗੱਲ ਨਹੀਂ ਕੀਤੀ।
ਹੁੰਦੇ ਆ ਉਹਨਾਂ ਦੇ ਸਕੂਲੇ ਹੁੰਦੇ ਆ, ਹੁੰਦੇ ਆ ਤੇ ਤਾਂ ਹੀ ਕਰਾਏ ਆ ਨਾ। ਮੈਨੂੰ ਸ਼ਦਾਤ ਨਹੀਂ ਹੋਇਆ ਜਾਂ ਮੇਰਾ ਦਿਮਾਗ ਖਰਾਬ ਆ, ਮੈਂ ਐਵੇਂ ਮੰਮੀ ਕੋਲ ਸਾਈਨ ਕਰਾ ਲੂੰਗੀ? ਉਹ ਸਾਰਾ ਖਰਚਾ ਮੇਰੇ ਪੇਕੇ ਕੰਡੇ ਆ, ਉਹ ਜੇ ਦੋ ਸਾਈਨ ਹੀ ਕਰਾ ਲਏ ਆ ਤੇ ਫਿਰ ਕਿੱਧਰ ਦੀ ਆਖਰ ਆ ਗਈ ਆ? ਤੂੰ ਤੇ ਗੱਲ ਹੀ ਨਹੀਂ ਛੱਡਣ ਦੀ ਕਦੇ ਦੀ।
ਹਾਏ ਹਾਏ ਦੀਦੀ ਮੈਂ ਤੇ ਵਿਹਾਰੀ ਗੱਲ ਕਰਨ ਡਈ ਆ, ਤੁਸੀਂ ਗੁੱਸੇ 'ਚ ਆ ਗਏ ਹੋ। ਦੱਸ ਦੀਦੀ ਮੈਂ ਕਿਹੜੀ ਗੱਲੋਂ ਮਨੇ ਕਰਨਾ, ਸਾਈਨ ਕਰਨੇ ਮੰਮੀ ਨੇ ਕਰਾਉਣੇ ਤੁਸੀਂ, ਮੈਂ ਕਿਹੜੀ ਗੱਲੋਂ ਮਨੇ ਭਲਾ ਕਰੂੰਗੀ ਜਾਂ ਮੈਂ ਨਿਨਵੇਂ ਲਾਉਂਗੀ?
ਚੱਲ ਠੀਕ ਆ, ਮਨਾ ਨੀ ਨਾ ਗਾਂਡੀ ਤੂੰ ਤੇ ਤੂੰ ਘੱਟ ਵੀ ਨੀ ਗਾਂਡੀ। ਤੂੰ ਇੱਕ ਵਾਰੀ ਹੋਇਆ ਸਵਾਲ ਜਵਾਬ, ਦੋ ਵਾਰੀ ਹੋਇਆ ਸਵਾਲ ਜਵਾਬ, ਤੂੰ ਤੇ ਸਵਾਲ ਜਵਾਬ ਕਰੀ ਜਾਣ ਡਈ ਮੰਮੀ ਨੂੰ ਤੇ ਕਨਫਿਊਜ਼ ਕਰਨ ਡਈ ਆ।
ਹਾਏ ਹਾਏ ਦੀਦੀ ਤੁਸੀਂ ਗਲਤੀ ਸਮਝ ਗਏ ਹੋ, ਹਮੇਸ਼ਾ ਤੁਸੀਂ ਮੈਨੂੰ ਗਲਤੀ ਸਮਝਦੇ ਹੋ। ਮੈਂ ਕੋਈ ਦੀਦੀ ਮਾੜੀ ਗੱਲ ਕਰ ਦਿੱਤੀ ਆ, ਤੁਸੀਂ ਇੰਨਾ ਗੁੱਸੇ 'ਚ ਨਾ ਆਓ।
ਮੈਂ ਤਾਂ ਗੱਲ ਕਿੱਥੋਂ ਛਿੜੀ ਆ, ਮੈਂ ਤਾਂ ਇੱਥੋਂ ਪੁੱਛ ਬੈਠੀ ਵੀ ਮੰਮੀ ਕੱਪੜੇ ਦੀਦੀ ਆਂਦੇ ਸੀ ਮੈਂ ਜੋੜਦੀ ਆ ਉੱਥੇ, ਤੇ ਮੈਂ ਆਪ ਵੀ ਇਹੋ ਮਨ ਚ ਸੋਚਿਆ, ਮੈਂ ਕਿਹਾ ਕੋਈ ਕੰਮ ਯਾਦ ਆ ਗਿਆ ਹੋਣਾ ਇਹਨਾਂ ਦੀ, ਇਦਾਂ ਦਾ ਹੀ ਆ ਦਿਮਾਗ, ਇੱਕ ਕੰਮ ਯਾਦ ਆ ਜਾਏ ਦੂਜਾ ਉੱਥੇ ਛੱਡ ਜਾਂਦੇ ਆ।
ਹੱਦ ਆਹੋ, ਮੇਰਾ ਦਿਮਾਗ ਖਰਾਬ ਆ ਨਾ, ਮੈਂ ਉੱਥੇ ਛੱਡ ਜਾਨੀ ਆ।
ਮੈਂ ਕੋਈ ਸੈਨਾ
ਆ ਮੈਂ ਜੋੜ ਹੀ ਦੇਣੇ ਸੀ, ਕੱਪੜਿਆਂ ਦੀ ਕਿਹੜੀ ਗੱਲ, ਲਿਆ ਖਲਾਰ ਹੁਣੇ ਮੈਂ ਜੋੜ ਦਿੰਨੀ ਆ।
ਵੇਲਾ ਦੀ ਦੀਦੀ ਫੇਰ ਤੁਸੀਂ ਗੱਲ ਮੇਰੀ ਪੁੱਠੀ ਪਾ ਗਏ ਹੋ।
ਨਹੀਂ ਛੱਡੋ ਪਰੇ, ਚੱਲ ਨੀ ਤੂੰ ਵੀ ਉੱਠ ਕੇ ਅੰਦਰ ਕੱਪੜੇ ਰੱਖ ਤੇ ਜਾ ਬਲਜੀਤ ਤੂੰ ਰਸੋਈ 'ਚ ਕੰਮ ਕਰ।
ਪੰਮੀ ਪਹਿਲਾਂ ਤੂੰ ਨਾ ਮੇਰੀ ਸੁਣ ਗੱਲ, ਜੇ ਤੁਸੀਂ ਸਾਈਨ ਕਰ ਹੀ ਦਿੱਤੇ ਸੀ, ਜੇ ਲੀੜੇ ਨਹੀਂ ਜੋੜੇ ਤੁਸੀਂ ਫੜ ਕੇ ਲੀੜੇ ਜੋੜ ਦਿੰਦੇ, ਸਾਈਨਾਂ ਦਾ ਤਾਂ ਨਾ ਭੋਗੀ ਨਹੀਂ ਨਾ ਪਾਉਣਾ ਹੈਗਾ ਜੇ ਮੈਂ ਕਰਾ ਹੀ ਲਏ ਆ ਤੇ।
ਸਹਿਣ ਮੈਂ ਕੀਤੇ। ਮੈਂ ਪੁੱਤ ਨਾ ਮੇਰੀ ਗੱਲ ਸੁਣ, ਤੁਸੀਂ ਮੈਨੂੰ ਜਾਣ ਕੇ ਡਈਆਂ ਵਿੱਚ ਘਸੀਟਣ। ਮੈਂ ਪੁੱਛ ਨਾ ਲਿਆ, ਇਹਨੇ ਆਣ ਕੇ ਮੈਨੂੰ ਪੁੱਛਿਆ ਵਾ ਤੇ ਮੈਂ ਇਹਨੂੰ ਦੱਸ ਦਿੱਤਾ, ਮੈਨੂੰ ਕੀ ਪਤਾ ਵੀ ਕੋਈ ਵਲ ਫਰੇਬ ਵਾ ਵਿੱਚ ਕੋਈ ਇਹਨਾਂ ਦੇ।
ਨਹੀਂ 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 ਮੰਮੀ, ਤੁਸੀਂ ਸਾਰੇ ਜਣੇ ਗੱਲ ਨੂੰ ਕਿਉਂ ਵਧਾਈ ਜਾਂਦੇ ਹੋ? ਦੀਦੀ ਕੱਪੜੇ ਜੋੜਨੇ ਕੋਈ ਮੈਨੂੰ ਭਾਰ ਆ? ਮੈਂ ਕੋਈ ਮਨਾ ਕਰਨ ਡਈ ਆ? ਤੁਸੀਂ ਇਦਾਂ ਦੀ ਗੱਲ ਕਿਉਂ ਸੋਚਦੇ ਹੁੰਦੇ ਆ ਹਮੇਸ਼ਾ ਹੀ?
ਮੰਮੀ ਵਾਲ ਫਰੇਬ ਤੇ ਕੋਈ ਨਹੀਂ ਹੈਗਾ, ਪਰ ਪਾਉਣ ਡਏ ਆ ਬਸ।
ਚਲੋ ਪਾਉਂਦੇ ਪਾਉਂਦੀ ਰਹਿਣ ਦੇ, ਜਦੋਂ ਮੈਂ ਨੀ ਤੇਰੇ ਨਾਲ ਪਾਉਂਦੀ ਤੇ ਇਹਦੀ ਕਿਹੜੀ ਗੱਲ।
ਹਾਂ
ਜਾ ਨੀ ਜਾ ਕੇ ਕੱਪੜੇ ਅੰਦਰ ਰੱਖ।
ਮੰਮੀ ਵੇਖ ਲਾ, ਮੈਂ ਨਾਰਮਲ ਗੱਲ ਕਰਨੀ, ਦੀਦੀ ਫੇਰ ਗੁੱਸੇ 'ਚ ਹੀ ਉੱਠ ਕੇ ਗਏ ਆ।
ਚੱਲ ਜਾਓ ਕੱਪੜੇ ਕੁੱਪੜੇ ਰੱਖੋ ਤੇ ਕੰਮ ਧੰਦੀ ਲੱਗੋ। ਤੁਸੀਂ ਤਾਂ ਗੱਲ ਦੀ ਲਾਲ ਬਣਾ ਲਈ, ਸੈਰ ਮੈਂ ਕੀਤੇ ਤੇ ਤੁਸੀਂ ਜਾਣ ਕੇ ਘੋਲ ਘੋਲ ਮਰਨ ਡੀਆਂ, ਲੜ ਲੜ ਮਰਨ ਡੀਆਂ ਜੇ।
ਸਮਝ ਨਹੀਂ ਆਉਂਦੀ ਦੀਦੀ ਦੀ।
ਜੇ ਮੈਂ ਸਾਈਨ ਕੀਤੇ ਮੈਨੂੰ ਨੀ ਕੋਈ ਹੈਗਾ ਤੇ ਤੁਹਾਨੂੰ ਬਹੁਤਾ ਵਾ।
ਹਾਏ ਅੰਮ੍ਰਿਤਸਰੀ ਦੇ ਪਾਪੜ ਵੇ ਮੈਂ ਖਾਂਦੀ ਨਾ, ਤੂੰ ਕਰੇ ਜੇ ਆਕੜ ਵੇ ਮੈਂ ਸਹਿੰਦੀ ਨਾ, ਤੜਾ ਤੜਕ ਮੇਰੀ ਬੁੱਧ।
ਤੂੰ ਬੜੀ ਖੁਸ਼ ਵਾਂ ਅੱਜ।
ਆਏ ਸਾਰਾ ਗਾਣਾ ਹੀ ਗਲਤ ਕਰਾਤਾ।
ਲੈ
ਤੜਕ ਤੜਕ ਤੇਰੀ ਬੁੱਧੀ ਮੇਰੇ ਹੱਥ, ਮੇਰੀ ਗੁੱਤ ਤੇਰੇ ਹੱਥ।
ਆਹੋ, ਇਹੋ ਕੰਮ ਰਹਿ ਗਿਆ ਹੁਣ ਕਰਨ ਵਾਲਾ ਕਿ ਉਹ ਕਰ ਲਓ ਹੁਣ ਪੂਰਾ।
ਉਹ ਖੁਸ਼ੀ ਨੂੰ ਸਮਝੋ, ਉਹ ਜਿਹੜੀ ਅੰਦਰੋਂ ਨਿਕਲਣ ਦੀ ਹੈ ਨਾ, ਉਹ ਵਾਲੀ ਖੁਸ਼ੀ ਹੋਈ ਹੋਣ ਦੀ ਅੱਜ ਮੈਨੂੰ।
ਕਾਹਦੀ ਖੁਸ਼ੀ ਚੜ ਗਈ ਤੈਨੂੰ ਅੱਜ?
ਉਹ ਤੁਸੀਂ ਬੈਠੋ ਉੱਥੇ, ਮੈਂ ਪਾਣੀ ਲੈ ਕੇ ਆਵਾਂ, ਨਾਲ ਤੁਹਾਨੂੰ ਖੁਸ਼ੀ ਸੁਣਾਵਾਂ। ਬਹੁ ਬਹੁ ਬਹਿ ਕੇ ਸੁਣਾਉਣ ਵਾਲੀ ਆ।
ਇਹ ਤਾਂ ਨਹੀਂ ਸਮਝ ਲੱਗਦੀ ਮੈਨੂੰ ਤੇ। ਘੜੀ ਚੋਂ ਹੀ ਤੋਲਾ ਤੇ ਘੜੀ ਤੋਂ ਜੀ ਮਾਸਾ ਏ। ਵੇਖੋ ਕੀ ਸੱਪ ਕੱਢਦੀ ਆਣ ਕੇ ਹੁਣ।
ਸੱਪ ਕੀ ਕੱਢਣਾ ਵਾ, ਚਾਹ ਹੀ ਬੜਾ ਅੱਜ।
ਹਾਂ।
ਚਾਹ ਵੀ ਪਤਾ ਕਿਹੜੀ ਗੱਲ ਆ ਵਾ, ਮੈਂ ਕਹਿੰਨੀ ਆ ਚੱਲ ਮਣੀ ਦੇ ਘਰ ਵੀ ਨਿਆਣਾ ਹੋ ਗਿਆ ਤੇ ਬੜੀ ਵਧੀਆ ਖੁਸ਼ੀ ਦੀ ਗੱਲ ਆ। ਹੁਣ ਲੋਕਾਂ ਨੂੰ ਡੱਬੇ ਵੰਡਾਂਗੇ, ਨਾਲੇ ਆਪ ਵੀ ਖਾਵਾਂ ਪੀਵਾਂਗੇ। ਜੇ ਤੁਸੀਂ ਦੱਸੋ ਤੇ ਤੁਹਾਡੇ ਵਾਸਤੇ ਕੋਈ ਮਿੱਠਾ ਬਣਾਵਾਂ ਮੈਂ।
ਨਹੀਂ, ਮਿੱਠੇ ਦਾ ਤੈਨੂੰ ਅੱਜ ਚੇਤਾ ਆਇਆ ਵਾ? ਇਹ ਗੱਲ ਨੂੰ ਤੇ ਕਈ ਦਿਨ ਹੋ ਗਏ ਆ, ਸਾਰੇ ਟੱਬਰ ਨੂੰ ਪਤਾ ਵਾ, ਤੈਨੂੰ ਅੱਜ ਖੁਸ਼ੀਆਂ ਚੜੀਆਂ।
ਉਹ ਬਾਬਾ ਖੁਸ਼ੀ ਮਨਾਉਣ ਦਾ ਕੋਈ ਦਿਨ ਥੋੜੀ ਹੁੰਦਾ, ਖੁਸ਼ੀ ਜਦੋਂ ਮਰਜ਼ੀ ਮਨਾ ਲਓ। ਉਹ ਤੇ ਉਹਨੇ ਸਦਾ ਕੀਤਾ ਪਿਆ ਸੀ, ਮੈਨੂੰ ਤਾਂ ਉਹਦੀ ਫਿਕਰ ਲੱਗੀ ਰਹਿੰਦੀ ਸੀ ਵੀ ਤੇ ਕਿਤੇ ਉਹ ਹੀ ਨਾ ਨੁਕਸਾਨ ਪਹੁੰਚਾ ਦੇ ਕਿਤੇ ਗੁਰਮੀਤ ਨੂੰ। ਮੈਂ ਤੇ ਆਨੀ ਸੀ ਉੱਥੇ ਰਹੂਗੀ ਚਾਰ ਦਿਨ ਤੇ ਖੁਸ਼ ਰਹੂਗੀ। ਚੱਲ ਹੁਣ ਆ ਗਈ ਹੈ ਤੇ ਵਧੀਆ ਗੱਲ ਆ। ਮੈਂ ਵੀ ਕਹਿੰਦੀ ਵੀ ਚੱਲ ਉਹ ਵੀ ਜਵਾਕ ਜੱਲੇ ਵਾਲਾ ਹੋ ਜਾਊਗਾ ਤੇ ਹੋਰ ਸਾਨੂੰ ਕੀ ਚੀ- ਚਾਹੀਦਾ ਵਾ। ਤੁਸੀਂ ਏਦਾਂ ਕਰੋ ਡੱਬੇ ਲਿਆਓ।
ਕੋਈ ਨਹੀਂ, ਡੱਬੇ ਵੀ ਲੈ ਆਵਾਂਗੇ, ਜਦੋਂ ਡੱਬੇ ਵਾਲਾ ਕੰਮ ਹੋ ਜਾਊਗਾ ਨਾ ਫਿਰ ਡੱਬੇ ਵੀ ਦੇਵਾਂਗੇ, ਇੱਕ ਇੱਕ ਦੇ ਦੋ ਦੋ ਵੰਡਾਂਗੇ ਜਿੱਥੇ ਦੇਣ ਵਾਲੇ ਆ। ਪਰ ਬਿਨਾਂ ਮਤਲਬ ਤੋਂ ਨਾ ਐਵੇਂ ਨਹੀਂ ਭੂਏ ਚੜੇ ਰਹੀਦਾ ਹੋਈਦਾ।
ਉਹ ਭੂਏ ਕਾਹਦਾ ਚੜਨਾ, ਉਹ ਤੁਸੀਂ ਤੇ ਮੇਰੀਆਂ ਖੁਸ਼ੀਆਂ 'ਚ ਸ਼ਰੀਕ ਹੀ ਨਹੀਂ ਹੁੰਦੇ। ਉਹ ਸ਼ਰੀਕ ਹੋਵੋ ਕਿਤੇ ਤੁਸੀਂ ਵੀ ਵੱਧ ਫੁੱਲ ਜਾਓਗੇ।
ਉਹ ਸਿਆਣੇ ਆਂਦੇ ਆ, ਕਿ ਇੰਨਾ ਵੀ ਖੁਸ਼ੀ ਨਾ ਕਰੋ ਕਿ ਅਗਲਾ ਸੜ ਕੇ ਕੋਲਾ ਹੋ ਜੇ। ਹਿਸਾਬ ਹਿਸਾਬ ਨਾਲ ਰੱਖੀਦਾ ਇਹਦਾ ਕੰਮ। ਜਦੋਂ ਮਹਾਰਾਜ ਦਊਗਾ ਨਾ, ਉਦੋਂ ਜਿੱਦਾਂ ਦੇ ਚਾਅ ਮਲਹਾਰ ਕਰਨੇ ਆ, ਸਾਰੇ ਕਰ ਲਈ।
ਸੜ ਕੇ ਕਿੰਨੇ ਕੋਲਾ ਹੋਣਾ?
ਕਈ ਹੁੰਦੇ ਸੜਨ ਵਾਲੇ।
ਉਹ ਜਿਹੜਾ ਸੜਦਾ ਸੜੀ ਜਾਵੇ, ਅਸੀਂ ਵਿੱਚ ਹੋਰ ਕੱਖ ਦੋ ਪਾ ਦਾਂਗੇ। ਉਹ ਸਾਨੂੰ ਤੇ ਖੁਸ਼ੀਆਂ ਮਨਾ ਲੈਣ ਦੋ। ਉਹ ਜਿਹੜੀਆਂ ਦਿਲੋਂ ਨਿਕਲ ਲੈਂਦੀਆਂ, ਉਹ ਮੁੜ ਕੇ ਬਹਿ ਗਈਆਂ ਖੁਸ਼ੀਆਂ, ਉਹਨਾਂ ਤੇ ਪਾਣੀ ਪੈ ਗਿਆ ਤੇ ਮੁੜ ਕੇ ਵੀ ਕੀ ਫਾਇਦਾ ਤੁਹਾਡੇ ਡੱਬੇ ਲਿਆਉਂਦਾ। ਉਹ ਡੱਬਾ ਲਿਆਓ ਪਲੰਗ ਤੋੜਦਾ ਤੇ ਮੈਂ ਖਾਵਾਂ।
ਤੈਨੂੰ ਉਂਝ ਹੀ ਪਲੰਗ ਤੋੜ ਲਿਆ ਦੂੰਗਾ, ਸਿੱਧਾ ਕਹਿ ਕਿ ਮੇਰਾ ਪਲੰਗ ਤੋੜ ਖਾਣ ਨੂੰ ਜੀ ਕਰਨ ਦਿਆ ਵਾ। ਬਹਾਨੇ ਤੂੰ ਹੋਰ ਹੋਰ ਮਾਰੀ ਜਾਂਦੀ।
ਬਹਾਨੇ ਹੋਰ ਕਾਹਦੇ ਮਾਰਦੀ ਆ? ਨਾਲੇ ਖੁਸ਼ੀ ਆ, ਨਾਲੇ ਪੁੰਨ ਤੇ ਨਾਲੇ ਫਲੀਆਂ, ਨਾਲੇ ਅਗਲੇ ਨੂੰ ਪਤਾ ਲੱਗ ਜੂ ਵੀ ਸਾਡਾ ਚਾਅ ਕੀਤਾ ਵਾ।
ਚਲੋ ਕੋਈ ਨਹੀਂ, ਲੈ ਆਉਂਦੇ ਹਾਂ। ਹੋਰ ਕੋਈ ਸੇਵਾ ਦੱਸ ਦੋ, ਚੱਲਿਆ ਵਾਂ ਅੱਡੇ ਨੂੰ ਮੈਂ।
ਨਾਲੇ ਉਹਨਾਂ ਦੇ ਜਿਹੜੇ ਆ ਦਸ਼ਮੇਸ਼ ਵਾਲਿਆਂ ਦੇ ਨਾ, ਉਹ ਲੈ ਆਇਓ ਗੁਲਾਬ ਜਾਮਨੂੰ, ਉਹ ਬੜੇ ਪੋਲੇ ਪੋਲੇ ਮੂੰਹ 'ਚ ਖੁਰਦੇ ਜਾਂਦੇ ਆ।
ਚੰਗਾ ਬਾਬਾ ਜੀ, ਲੈ ਆਵਾਂਗੇ। ਹੁਣ ਇਦਾਂ ਕਰੋ, ਮੇਰਾ ਕੋਈ ਸੂਟ ਪ੍ਰੈਸ ਕਰ ਦੋ ਕਿ ਇਦਾਂ ਹੀ ਜਾਵਾਂ? ਅੱਡੇ ਤੇ ਜਾਣਾ ਮੈਂ। ਚੱਲ ਰਹਿਣ ਦੇ ਸੂਟ ਸਾਟ, ਮੈਂ ਨਾ ਪਜਾਮਾ ਮੈਨੂੰ ਫੜਾ ਦੇ, ਮੈਂ ਅੱਡੇ ਤੇ ਜਾਣਾ ਵਾ ਆੜ੍ਹਤੀ ਵੱਲ, ਉਹਦਾ ਫੋਨ ਆਇਆ, ਉਹਦਾ ਹਿਸਾਬ ਕਿਤਾਬ ਕਰ ਜੂ ਆਣ ਕੇ।
ਸੂਟ
ਬਾਕੀ ਮੈਂ ਪੈਸੇ ਪਾਤੇ ਆ ਖਾਤੇ 'ਚ, ਜਿਹੜੇ ਥੋੜੇ ਬਹੁਤੇ ਉੱਪਰਲੇ ਰਹਿੰਦੇ ਆ ਉਹ ਲੈ ਜਾਓ ਆਣ ਕੇ।
ਚਲੋ ਉਹ ਵੀ ਗੱਲ ਠੀਕ ਆ।
ਸਤਿ ਸ਼੍ਰੀ ਅਕਾਲ ਮੰਮੀ। ਹਾਂਜੀ ਮੰਮੀ ਠੀਕ ਠਾਕ, ਤੁਸੀਂ ਸੁਣਾਓ? ਹਾਂਜੀ ਮੰਮੀ, ਮੈਂ ਤੇ ਇਹੀ ਕਹਿਣ ਡਈ ਸੀ, ਮੈਂ ਕਿਹਾ ਮੰਮੀ ਨੂੰ ਫੋਨ ਲਾ ਕੇ ਮੰਮੀ ਨਾਲ ਗੱਲ ਕਰਾਂ ਮੈਂ। ਨਹੀਂ ਮੰਮੀ, ਮੈਂ ਬਿਲਕੁਲ ਠੀਕ ਠਾਕ ਆ, ਵਧੀਆ ਵਾ। ਹਾਂ ਹਾਂ, ਮੰਮੀ ਵੀ ਠੀਕ ਆ। ਆਹੋ ਮੰਮੀ, ਉਹ ਵੀ ਠੀਕ ਨੇ। ਉਹ ਹਾਂ ਜਰਾ ਕੁ ਗਏ, ਆਂਦੇ ਸੀ ਅੱਡੇ ਨੂੰ ਜਾਣਾ ਵਾ, ਘਰ ਨਹੀਂ ਵੈ ਹੈਗੇ। ਕਦੋਂ ਕਦੋਂ ਕੁ ਤੇ ਮਤਲਬ ਹੋ ਹੀ ਗਿਆ ਉਹਨਾਂ ਨੂੰ ਦੋ ਕੁ ਘੰਟੇ, ਭਾਵੇਂ ਤਿੰਨ ਹੀ ਹੋ ਗਏ ਹੋਣ ਗਿਆ ਨੂੰ। ਹਾਂਜੀ ਮੰਮੀ, ਕਹਿੰਦੇ ਸੀ ਮੈਂ ਯਾਰਾਂ ਦੋਸਤਾਂ ਦੇ ਨਾਲ ਬਹਿਣਾ ਖਲੋਣਾ ਵਾ, ਮੈਨੂੰ ਫੋਨ ਆਉਣ ਡਿਆ ਵਾ। ਚੱਲ ਕੋਈ ਗੱਲ ਨਹੀਂ ਮੰਮੀ, ਤੁਸੀਂ ਨਾ ਟੈਨਸ਼ਨ ਲਿਆ ਕਰੋ ਮੰਮੀ, ਮੈਂ ਬਿਲਕੁਲ ਠੀਕ ਆ, ਉਹ ਵੀ ਠੀਕ ਨੇ। ਹਾਂ ਹਾਂ, ਨਹੀਂ ਤੁਸੀਂ ਠੀਕ ਹੀ ਸਮਝਾਉਂਦੇ ਆ, ਕੋਈ ਗੱਲ ਨਹੀਂ, ਮੈਂ ਖਿਆਲ ਰੱਖਾਂਗੀ ਉਹਨਾਂ ਦਾ। ਹਾਂਜੀ ਭਾਜੀ, ਦੀਦੀ, ਮੰਮੀ ਸਾਰੇ ਹੀ ਠੀਕ ਨੇ, ਤੁਸੀਂ ਫਿਕਰ ਨਾ ਕਰੋ ਕਿਸੇ ਗੱਲ ਦੀ ਵੀ।
ਹਾਂ ਮੰਮੀ, ਹਾਂ ਹਾਂ ਮੰਮੀ, ਮੈਡੀਸਿਨ ਲਈ ਜਾਣ ਡਈ ਆ। ਠੀਕ ਆ ਮੰਮੀ ਜੀ, ਕੋਈ ਨਹੀਂ, ਮੈਂ ਲਾਉਣੀ ਆ ਫੋਨ। ਹਾਂਜੀ ਹਾਂਜੀ, ਤੁਸੀਂ ਫਿਕਰ ਨਹੀਂ ਕਰਨੀ ਕਿਸੇ ਗੱਲ ਦੀ। ਠੀਕ, ਸਤਿ ਸ਼੍ਰੀ ਅਕਾਲ ਮੰਮੀ। ਗੱਲ ਤੇ ਮੰਮੀ ਦੀ ਠੀਕ ਆ, ਕਦੋਂ ਦੇ ਗਏ ਨੇ। ਹੈ ਮੈਂ ਵੀ ਕਮਲੀ ਵਿਸ਼ਵਾਸ ਜਿਹਾ ਕਰ ਜਾਂਦੀ ਆ। ਚਲੋ ਠੀਕ ਆ, ਵਿਸ਼ਵਾਸ ਕਰਨਾ ਵੀ ਬਣਦਾ ਵਾ, ਪਰ ਮੇਰਾ ਖਿਆਲ ਰੱਖਣਾ ਤੇ ਫਰਜ਼ ਹੈਗਾ ਨਾ। ਮੈਂ ਫੋਨ ਹੀ ਲਾਉਣੀ ਉਹਨਾਂ ਨੂੰ, ਪੁੱਛਦੀ ਤੇ ਸਹੀ ਵੀ ਤੁਸੀਂ ਕਿੱਥੇ ਗਏ ਹੋ।
ਗੁਰਮੀਤ ਦਾ ਫੋਨ, ਇਹਦਾ ਫੋਨ ਚੁੱਕਣ ਨੂੰ ਰਹਿਣ ਹੀ ਦਿੰਦਾ ਵਾ। ਕੋਈ ਨਹੀਂ ਆ, ਘਰੇ ਜਾ ਕੇ ਕਹਿ ਦੂੰਗਾ ਵੀ ਮੈਂ ਯਾਰਾਂ ਦੋਸਤ ਮਿਲ ਗਏ ਉਹਨਾਂ ਲਾਗੇ ਖਲੋਤਾ ਖਲੋਤਾ ਸੀ, ਤਾਂ ਕਰਕੇ ਫੋਨ ਨਹੀਂ ਤੇਰਾ ਚੁੱਕਿਆ। ਚਲ ਕੋਈ ਗੱਲ ਨਹੀਂ, ਘਰੇ ਜਾ ਕੇ ਗੱਲ ਕਰੂੰਗਾ, ਨਾਲੇ ਸਾਰੀ ਗੱਲ ਇਹਨੂੰ ਵੀ ਦੱਸੂੰਗਾ ਤੇ ਨਾਲੇ ਭਾਬੀ ਦਾ ਪਰਦਾ ਫਾਸ਼ ਕਰੂੰਗਾ। ਪਰ ਭਾਬੀ ਦਾ ਪਰਦਾ ਜਿਹੜਾ ਨਾ, ਉਹ ਸਾਰਿਆਂ ਸਾਹਮਣੇ ਫਾਸ਼ ਕਰਨਾ ਪੈਣਾ ਮੈਨੂੰ। ਵੀਰ ਵੀ ਜਦੋਂ ਘਰੇ ਹੋਊਗਾ, ਮੰਮੀ ਘਰੇ ਹੋਊਗੀ, ਗੁਰਮੀਤ, ਸਾਰਿਆਂ ਨੂੰ ਇਕੱਠਿਆਂ ਕਰਕੇ ਇੱਕੋ ਦਮ ਸਾਰਿਆਂ ਨੂੰ ਇਹ ਪ੍ਰੂਫ ਜਿਹੜਾ ਮੇਰੇ ਕੋਲ ਹੈਗਾ ਨਾ, ਉਹ ਦਿਖਾਊਂਗਾ। ਫੇਰ ਹੀ ਉਹਨਾਂ ਨੇ ਮੰਨਣਾ ਵਾ, ਨਹੀਂ ਤੇ ਉਹਨਾਂ ਨੇ ਕਿੱਥੇ ਮੰਨਣਾ ਵਾ। ਚੱਲ ਕੋਈ ਗੱਲ ਨਹੀਂ, ਜੇ ਉਹ ਨਾ ਮੰਨਣਗੇ ਤਾਂ ਮੈਂ ਇਦਾਂ ਕਰੂੰਗਾ, ਉਹ ਜਿਹੜੀ ਮੈਡਮ ਜਿਹੜੀ ਸੀ ਨਾ, ਉਹਨੂੰ ਗਲੋਂ ਫੜ ਕੇ ਲਿਆਉਂਗਾ ਤਾਂ ਉਹਨੂੰ ਸਾਹਮਣੇ ਕਰਾਉਂਗਾ ਸਾਰਿਆਂ ਦੇ ਮੈਂ। ਫਿਰ ਤੇ ਮੰਨਣਗੇ ਹੀ। ਮੰਨਣਗੇ ਕਿਉਂ ਨਾ, ਮੇਰੇ ਕੋਲ ਵੀਡੀਓ ਹੈਗੀ ਆ, ਵੀਡੀਓ ਤੇ ਵੇਖ ਕੇ ਕਹਿਣਗੇ ਹੀ।
ਹਾਏ ਹਾਏ, ਮੇਰਾ ਫੋਨ ਹੀ ਗਾੜੀਓਂ ਕੱਟਤਾ ਇਹਨਾਂ ਨੇ। ਚੱਲ ਐਵੇਂ ਤੂੰ ਫਿਕਰ ਚ ਨਾ ਪਾਓ, ਲਾਗੇ ਬੰਨੇ ਆ ਹੀ ਗਏ ਹੋਣੇ ਆ, ਤਾਂ ਹੀ ਫੋਨ ਕੱਟਿਆ ਇਹਨਾਂ ਨੇ। ਕਿੱਥੋਂ ਆਏ ਜੇ? ਇੰਨਾ ਟਾਈਮ ਕਿੱਥੇ ਲਾ ਕੇ ਆਏ ਜੇ?
ਲੈ ਤੈਨੂੰ ਦੱਸ ਕੇ ਤੇ ਗਿਆ ਸੀ ਮੈਂ।
ਪਰ ਮੈਨੂੰ ਬੜੀ ਫਿਕਰ ਜੀ ਹੋਣ ਡਈ ਸੀ। ਦੱਸ ਕੇ ਗਏ ਸੀ, ਪਰ ਛੇਤੀ ਆ ਜਾਈਦਾ ਨਾ, ਇੰਨਾ ਚਿਰ ਵੀ ਨਹੀਂ ਬਹਿ ਰਹੀਦਾ ਮੁੰਡਿਆਂ ਦੇ ਵਿੱਚ।
ਮਨੀ, ਇਹਦੀ ਗੱਲ ਵੀ ਠੀਕ ਵਾ, ਜੋ ਗਿਆ ਤੂੰ ਮੁੜ ਕੇ ਬੌੜਿਆ ਹੀ ਨਹੀਂ।
ਉਹ ਮੰਮੀ, ਇਹਨੂੰ ਦੱਸ ਕੇ ਤੇ ਗਿਆ ਸੀ ਮੈਂ ਵੀ ਉਹ ਮੁੰਡੇ ਯਾਰ ਦੋਸਤ ਮੈਨੂੰ ਫੋਨ ਕਰਨ ਡਏ ਸੀ, ਉਹਨਾਂ ਕੋਲ ਜਾਣਾ ਸੀ ਮੈਂ। ਉੱਥੇ ਫਿਰ ਮੰਮੀ ਗਏ, ਫਿਰ ਬੈਠਿਆਂ ਟਾਈਮ ਲੱਗ ਗਿਆ, ਉਹ ਵਿਚਾਰੇ ਫਿਰ ਮੁੜ ਕੇ ਪਾਰਟੀ ਕਰਨ ਲੱਗ ਪਏ, ਫਿਰ ਆਂਦੇ ਬੜੇ ਦਿਨਾਂ ਬਾਅਦ ਮਿਲਿਆ ਵਾ।
ਚਲ ਉਹ ਤਾਂ ਗੱਲ ਠੀਕ ਵਾ, ਪਰ ਪੁੱਤ ਫਿਰ ਸਾਨੂੰ ਫਿਕਰ ਹੋਣ ਲੱਗ ਪੈਂਦੀ। ਹੁਣੇ ਤਾਂ ਤੂੰ ਆਇਆ ਹਸਪਤਾਲੋਂ ਤੇ ਫਿਰ ਉਹ ਗੱਲ ਫੇਰ ਤੂੰ ਬਾਹਰ ਫਿਰਨ ਲੱਗ ਪਿਆ ਵਾ। ਸਾਡੇ ਤੇ ਮਨ ਨੂੰ ਟੈਨਸ਼ਨ ਹੋ ਜਾਂਦੀ ਹੈ ਨਾ ਫਿਰ।
ਮੰਮੀ, ਤੁਸੀਂ ਇੰਨਾ ਫਿਕਰ ਨਾ ਕਰਿਆ ਕਰੋ, ਕੋਈ ਗੱਲ ਨਹੀਂ ਹੈ, ਮੈਂ ਹੁਣ ਬਿਲਕੁਲ ਠੀਕ ਠਾਕ ਹਾਂ, ਕੋਈ ਇਹੋ ਜਿਹੀ ਹਰਕਤ ਨਹੀਂ ਕਰਦਾ। ਤੁਸੀਂ ਕਿਉਂ ਟੈਨਸ਼ਨ ਲੈਂਦੇ ਹੋ ਕਿਸੇ ਗੱਲ ਦੀ? ਮੈਂ ਤੁਹਾਨੂੰ ਵਾਰ-ਵਾਰ ਵਿਸ਼ਵਾਸ ਦਿਵਾਉਂਦਿਆ ਵਾਂ, ਤੁਸੀਂ ਮੇਰੀ ਗੱਲ ਦਾ ਯਕੀਨ ਤੇ ਕਰੋ।
ਚਲੋ ਚਲੋ ਪੁੱਤ, ਉਹ ਤਾਂ ਗੱਲ ਠੀਕ ਆ, ਸ਼ੁਕਰ ਆ ਤੂੰ ਠੀਕ ਹੋ ਗਿਆ, ਪਰ ਅਜੇ ਸਾਡੇ ਤੇ ਮਨ ਨੂੰ ਚਿੰਤਾ ਹੈਗੀ ਆ ਨਾ ਵੀ ਪਤਾ ਨਹੀਂ ਉਹ ਗੱਲ ਵੀ ਤੂੰ ਠੀਕ ਹੋਇਆ ਚੰਗੀ ਤਰ੍ਹਾਂ ਕਿ ਨਹੀਂ ਹੋਇਆ।
ਤੇ ਪੁੱਤ ਤੂੰ ਘਰੇ ਰਿਹਾ ਕਰ।
ਤੁਸੀਂ ਤੇ ਨਹੀਂ ਉਹੋ ਜਿਹੀ ਹਰਕਤ ਕੋਈ ਵੀ ਕਰਦੇ, ਪਰ ਆਪਾਂ ਨੂੰ ਤੇ ਆਪ ਫਿਕਰ ਰਹਿੰਦੀ ਆ ਨਾ, ਤੁਸੀਂ ਏਦਾਂ ਜਾ ਕੇ ਬਹਿ ਰਹਿੰਦੇ ਹੋ, ਮਾਹੌਲ ਅੱਗੇ ਨਹੀਂ ਚੰਗੇ ਹੈਗੇ।
ਨਾ ਤੂੰ ਫੋਨ ਹੀ ਚੁੱਕਿਆ, ਕਿੰਨੀ ਵਾਰੀ ਫੋਨ ਲਾਇਆ ਵਾ, ਤੂੰ ਨਹੀਂ ਫੋਨ ਚੁੱਕਿਆ ਵੀ ਮੈਂ ਦੱਸਦਾ ਘਰ ਵੀ ਕੋਈ ਗੱਲ ਨੀ, ਮੈਂ ਪਾਰਟੀ ਕਰਨ ਡਿਆ, ਟਾਈਮ ਲੱਗ ਗਿਆ।
ਹੁਣ ਬੰਦਾ ਗੱਲ ਕਰ ਲੇ ਤੇ ਤਸੱਲੀ ਹੋ ਜਾਂਦੀ। ਜੇ ਤੁਸੀਂ ਰਾਹ 'ਚ ਵੀ ਆਉਂਦੇ, ਤੁਸੀਂ ਦੱਸੋ ਵੀ ਮੈਂ ਆ ਗਿਆ। ਮੈਂ ਉਦੋਂ ਦੀ ਮੰਮੀ ਚਿੰਤਾ 'ਚ ਪਈ ਹੋਈ ਆ।
ਫਿਕਰ ਕਰ ਕਰ ਅਸੀਂ ਮਰ ਗਈਆਂ, ਹਿਸਾਬ ਲਗਾ।
ਦਿਲ ਤੇ ਕਰਦਾ ਵੀ ਮੰਮੀ ਨੂੰ ਹੁਣੇ ਵੀਡੀਓ ਦਿਖਾ ਦੇਵਾਂ ਜੋ ਕੁਛ ਭਾਬੀ ਮੇਰੇ ਨਾਲ ਕਰਦੀ ਰਹੀ ਆ, ਪਰ ਪੰਮੀ ਨਾ ਵਿਚਾਰੀ ਭੋਲੀ ਆ। ਮੰਮੀ ਨੂੰ ਨਾ ਭਾਬੀ ਨੇ ਝੱਟ ਗੱਲਾਂ 'ਚ ਲੈ ਲੈਣਾ ਵਾ ਤੇ ਉਹਨੇ ਉਹਦੀਆਂ ਗੱਲਾਂ 'ਚ ਆ ਵੀ ਜਾਣਾ ਵਾ। ਇਹ ਜਿਹੜੇ ਆ ਨਾ ਪ੍ਰੂਫ, ਇਹ ਵੀਰ ਸਾਰੇ ਜਣੇ ਜਦੋਂ ਇਕੱਠੇ ਹੋਣਗੇ ਨਾ ਫੇਰ ਹੀ ਦਿਖਾਊਂਗਾ। ਜੇ ਕਿਤੇ ਭਾਬੀ ਨੂੰ ਪਤਾ ਲੱਗ ਗਿਆ ਨਾ ਵੀ ਮੇਰੇ ਕੋਲ ਪ੍ਰੂਫ ਹੈਗਾ ਵਾ, ਵੀਡੀਓ ਹੈਗੀ ਆ, ਤੇ ਉਹਨੇ ਮੌਕਾ ਤਾੜ ਕੇ ਨਾ ਕਿਤੋਂ ਨਾ ਕਿਤੋਂ ਉਹਨੇ ਕਿਸੇ ਨਾ ਕਿਸੇ ਤਰੀਕੇ ਨਾਲ ਵੀਡੀਓ ਡਿਲੀਟ ਕਰ ਦੇਣੀ ਆ ਮੇਰੇ ਫੋਨ ਦੇ ਵਿੱਚੋਂ। ਹੈ ਵੀ ਬੜੀ ਚਲਾਕ ਵਾ ਉਹ, ਉਹ ਇੰਨਾ ਕੁਛ ਮੇਰੇ ਨਾਲ ਕਰਨ ਡਈ ਆ ਤੇ ਆ ਉਹਨੂੰ ਵੀਡੀਓ ਡਿਲੀਟ ਕਰਨਾ ਕੋਈ ਬਹੁਤ ਵੱਡੀ ਗੱਲ ਆ ਉਹਦੇ ਵਾਸਤੇ।
ਲੈ ਮਣੀ, ਮੈਨੂੰ ਤੇ ਆਪ ਬੜੀ ਫਿਕਰ ਹੋਣ ਡਈ ਸੀ, ਤੂੰ ਜੋ ਜਾਨਾ ਮੁੜ ਕੇ ਆਉਂਦਾ ਹੀ ਨਹੀਂ। ਨਾਲੇ ਮੰਮੀ ਹੁਣੀ ਵੀ ਸੱਚੀ ਫਿਕਰ ਕਰਨ ਡੇ ਸੀ। ਆ ਸ਼ੁਕਰ ਹੀ ਹੋਇਆ ਤੂੰ ਆਇਆ ਤੇ ਸਾਨੂੰ ਕਿਤੇ ਠੰਡ ਪਈ।
ਲੈ ਲੈ ਲੈ, ਭਾਬੀ ਵੇਖ ਕਿੱਡੀ ਮਿੱਠੀ ਪਿਆਰੀ ਹੋਣ ਡਈ ਆ। ਮੂੰਹ ਤੇ ਕੁਝ ਹੋਰ ਤੇ ਅੰਦਰੋਂ ਕੁਝ ਹੋਰ, ਗਿਰਗਿਟ ਵਾਂਗੂ ਰੰਗ ਬਦਲਦੀ ਆ। ਕੋਈ ਪਤਾ ਨਹੀਂ ਲੱਗਦਾ ਵੀ ਕਿਹੜੇ ਮੂਡ 'ਚ ਹੁੰਦੀ ਆ। ਕਦੀ ਮੈਨੂੰ ਆਂਦੀ ਮੇਰੇ ਨਾਲ ਬੋਲ ਬਣਾ, ਤੇ ਅੱਜ ਵੇਖ ਕਮਾਲ ਹੋ ਗਈ ਕਿਤੇ ਭਾਬੀ ਵਾਲੀ ਤੇ।
ਜੀ ਤੇ ਨਹੀਂ ਕਰਦਾ ਇਹਨਾਂ ਨਾਲ ਇੰਨੀ ਮਿੱਠੀ ਪਿਆਰੀ ਹੋ ਕੇ ਗੱਲਾਂ ਕਰਨ ਨੂੰ, ਪਰ ਕੀ ਕਰਾਂ, ਇਕੱਠੇ ਘਰ 'ਚ ਰਹਿ ਕੇ ਨਾ ਇੰਨੀ ਤੇ ਗੱਲ ਕਰਨੀ ਪੈਣੀ ਆ, ਨਹੀਂ ਤੇ ਇਹਨਾਂ ਨੂੰ ਮੇਰੇ ਤੇ ਸ਼ੱਕ ਪੈ ਜਾਣਾ ਵਾ। ਤੇ ਨਾਲੇ ਜਿਹੜੀ ਖੁਸ਼ੀ ਮੇਰੇ ਮਨ 'ਚ ਵਾ, ਜਿਹੜੇ ਮੰਮੀ ਕੋਲ ਸਾਈਨ ਕਰਾਏ ਆ, ਉਹ ਖੁਸ਼ੀ ਵੀ ਤੇ ਜ਼ਾਹਿਰ ਕਰਨੀ ਪੈਣੀ ਆ। ਖੁਸ਼ ਰਹੂੰਗੀ ਤੇ ਨਾਲੇ ਇਹਨਾਂ ਨੂੰ ਸ਼ੱਕ ਵੀ ਨਾ ਹੋਊਗਾ, ਇਹਨਾਂ ਨੂੰ ਲੱਗੂਗਾ ਕਿ ਬਲਜੀਤ ਬਦਲ ਗਈ ਆ। ਬਦਲੀ ਤੇ ਮੈਂ ਹੈ ਨਹੀਂ ਆ, ਹੈ ਤੇ ਮੈਂ ਜਿੱਦਾਂ ਦੀ ਹੈਗੀ ਉੱਦਾਂ ਦੀ ਆ, ਪਰ ਤੁਹਾਨੂੰ ਸ਼ੱਕ ਮੇਰੇ ਤੇ ਕਦੀ ਵੀ ਨਾ ਹੋਣ ਦਊਂਗੀ ਮੈਂ।
ਚੱਲ ਬਲਜੀਤ, ਮੈਨੂੰ ਤੇ ਇੰਨੀ ਬੜੀ ਖੁਸ਼ੀ ਆ ਵੀ ਤੂੰ ਮਨੀ ਨੂੰ ਮਾਫ ਕਰ ਦਿੱਤਾ ਵਾ। ਜਿੱਦਾਂ ਹੁਣ ਜੱਗੂ ਦੇ ਸੱਟਾਂ ਸੁੱਟਾਂ ਲੱਗ ਗਈਆਂ ਸੀ ਤੇ ਚੱਲ ਜੱਗੂ ਦੀ ਜਾਨ ਬਚ ਗਈ, ਸਾਡੇ ਵੀ ਕੱਖ ਰਹਿ ਗਏ ਆ ਤੇ ਨਾਲੇ ਮੇਰਾ ਵੇਖ ਪਰਿਵਾਰ ਪੂਰਾ ਹੋ ਗਿਆ ਵਾ, ਹੱਸਣ ਖੇਡਣ ਡਏ ਸਾਰੇ। ਮੈਨੂੰ ਤੇ ਬਹੁਤ ਖੁਸ਼ੀ ਆ, ਮਾਲਕ ਨੇ ਉਹ ਘਰ ਸਿੱਧੀਆਂ ਪਾਈਆਂ, ਮਾਲਕ ਹਰ ਇੱਕ ਦੇ ਘਰ ਸਿੱਧੀਆਂ ਹੀ ਪਾਵੇ।
ਮੰਮੀ, ਆਹ ਕਿਹੜੀ ਤੁਸੀਂ ਗੱਲ ਕੀਤੀ? ਇੱਕ ਛੱਤ ਛੱਤ ਥੱਲੇ ਰਹਿ ਕੇ ਨਾ ਨਾਰਾਜ਼ ਥੋੜੀ ਰਹਿ ਜਾਂਦਾ ਕਿਸੇ ਨਾਲ, ਬੋਲਣਾ ਤੇ ਪੈਂਦਾ ਹੀ ਆ। ਅਸਕਰ ਇੱਕੋ ਹੀ ਚੌਂਕਾ ਵਾ, ਇੱਕੋ ਹੀ ਸਾਡਾ ਵਿਹੜਾ ਵਾ, ਇੱਕ ਦੂਜੇ ਦੇ ਵਿੱਚ ਵੱਜਦੇ ਹੀ ਫਿਰਨਾ ਬੰਦੇ ਨੇ, ਤੇ ਜੇ ਨਾ ਕੋਵੇ ਮੂੰਹ ਹੀ ਵੱਟ ਛੜੇ ਬੰਦਾ ਤੇ ਫਿਰ ਕੀ ਫਾਇਦਾ? ਕੂਣਾ ਤੇ ਪੈਂਦਾ ਹੀ ਆ। ਮੈਂ ਕਹਿੰਦੀ ਹੱਸ ਖੇਡ ਕੇ ਟਾਈਮ ਲੰਘ ਜੇ, ਹੋਰ ਸਾਨੂੰ ਕੀ ਚਾਹੀਦਾ ਵਾ?
ਦੀਦੀ, ਸੱਚੀ ਮੈਂ ਸੋਚਿਆ ਹੀ ਨਹੀਂ ਵੀ ਤੁਹਾਡਾ ਦਿਲ ਇੰਨਾ ਵੱਡਾ ਹੋਊਗਾ। ਦੀਦੀ, ਭਰਾ ਨੂੰ ਵੱਧ ਕੇ ਨਾ ਇੱਕ ਭੈਣ ਵਾਸਤੇ ਕੁਛ ਨਹੀਂ ਹੁੰਦਾ, ਜਿਹੜਾ ਤੁਸੀਂ ਇਹਨਾਂ ਨੂੰ ਮਾਫ ਕਰ ਦਿੱਤਾ ਵਾ।
ਤੇ ਹੋਰ ਕੀ, ਮੈਂ ਕਹਿੰਦੀ ਵੀ ਜੇ ਜ- ਜੱਗੂ ਦੀ ਜਾਨ ਬਚ ਗਈ, ਮੈਨੂੰ ਹੋਰ ਕੀ ਚਾਹੀਦਾ ਵਾ? ਬਸ ਉਹਦੀ ਜਾਨ ਬਚੀ ਦਾ ਕਰਕੇ ਮੈਨੂੰ ਮਾਫ ਕਰਤਾ। ਇਹ ਆ ਵੀ ਉਹਦੇ ਨਾਲ ਕੋਈ ਵਾਧਾ ਘਾਟਾ ਨਹੀਂ ਹੋ ਗਿਆ ਵਿਚਾਰੇ ਨਾਲ।
ਚੱਲ ਚੰਗਾ ਹੋਇਆ ਤੂੰ ਮਾਫ ਕਰ ਦਿੱਤਾ ਵਾ, ਮੈਨੂੰ ਵੀ ਬੜੀ ਖੁਸ਼ੀ ਹੋਈ ਆ ਕਿ ਚੱਲ ਸਾਰੇ ਹੁਣ ਇਕੱਠੇ ਬੈਠੇ ਹੱਸਣ ਖੇਡਣ ਡਏ ਆ, ਪਰਮਾਤਮਾ ਦੀ ਉਹ ਗੱਲ ਮਿਹਰ ਹੋਈ ਆ। ਚਲੋ ਹੁਣ ਰਲ ਮਿਲ ਕੇ ਰਹੋਗੀਆਂ ਤੇ ਮੇਰੀ ਵੀ ਉਹ ਗੱਲ ਜਾਨ ਸੌਖੀ।
ਕੁਛ ਦਿਨਾਂ ਲਈ ਤੇ ਦੀਦੀ ਇੰਨਾ ਮੇਰਾ ਦਿਲ ਡਰ ਗਿਆ ਸੀ, ਮੈਂ ਕਿਹਾ ਹੁਣ ਤਾਂ ਸਾਡਾ ਟੱਬਰ ਖਿੱਲਰ ਗਿਆ, ਅਸੀਂ ਇਕੱਠੇ ਹੋਣਾ ਹੀ ਨਹੀਂ। ਪਰ ਅੱਜ ਮੈਨੂੰ ਨਾ ਆਪਣੀਆਂ ਅੱਖਾਂ ਤੇ ਵਿਸ਼ਵਾਸ ਨਹੀਂ ਹੋਣ ਡਿਆ, ਆਪਾਂ ਸਾਰੇ ਜਣੇ ਬਹਿ ਕੇ ਇਕੱਠੇ ਗੱਲਾਂ ਕਰਨ ਤੇ ਹੱਸਣ ਖੇਡਣ ਡਏ ਆ।
ਨਾ ਨਾ ਗੁਰਮੀਤ, ਇੰਨਾ ਕੋ ਨਾ ਸੋਚਿਆ ਕਰ। ਹੁਣ ਸਾਡਾ ਪਰਿਵਾਰ ਤਾਂ ਸਗੋਂ ਵਧਣਾ ਵਾ, ਘਟਣਾ ਥੋੜੀ ਆ। ਹੁਣ ਤੇਰੇ ਘਰ ਵੀ ਖੁਸ਼ੀ ਆਉਣ ਵਾਲੀ, ਰਲ ਮਿਲ ਕੇ ਖੁਸ਼ੀਆਂ ਮਨਾਵਾਂਗੇ।
ਉਹ ਤੇ ਦੀਦੀ ਸਾਰੀ ਗੱਲ ਠੀਕ ਆ, ਪਰ ਇਹ ਤੁਸੀਂ ਦਇਆਵਾਨ ਤੁਸੀਂ ਹੋਏ ਹੋ ਸਾਰਿਆਂ ਤੇ, ਤਾਂ ਹੀ ਆਪਣੀ ਖੁਸ਼ੀ ਸਾਰਿਆਂ ਦੀ ਆ।
ਹੱਦ ਹੋ ਗਈ ਭਾਬੀ ਵਾਲੀ, ਇੰਨੀ ਮੂੰਹ ਦੀ ਮਿੱਠੀ ਆ ਨਾ, ਕਿਤੇ ਸ਼ਹਿਦ ਚੋਂਦਿਆ ਮੂੰਹ ਦੇ ਵਿੱਚੋਂ। ਇੰਨੀ ਮਤਲਬ ਅੱਜ ਜਿੱਦਾਂ ਨਾ ਸਾਡੇ ਨਾਲ ਘੁਲਣ ਮਿਲਣ ਡਈ ਆ, ਬਹੁਤ ਜ਼ਿਆਦਾ ਖੁਸ਼ ਹੁੰਦੀ ਆ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇੰਨੀ ਖੁਸ਼ ਕਾਹਤੋਂ ਆਏ, ਕੋਈ ਇਹਨੇ ਹੋਰ ਤੇ ਨਹੀਂ ਗੜਬੜ ਕੀਤੀ ਕੋਈ ਵੀ। ਹਾਂ ਲੈ ਸੱਚ, ਉੱਦਣ ਇਹਦੇ ਹੱਥ 'ਚ ਕਾਗਜ਼ ਫੜੇ ਸੀ, ਉਹ ਕਾਹਦੇ ਕਾਗਜ਼ ਸੀ? ਉੱਤੇ ਤੇ ਮੈਂ ਕੋਈ ਗੌਰ ਹੀ ਨਹੀਂ ਕੀਤਾ। ਉਹ ਕਾਗਜ਼ ਵੇਖਣੇ ਪੈਣੇ ਕਾਹਦੇ ਸੀ ਮੈਨੂੰ ਕਿਸੇ ਤਰੀਕੇ ਦੇ ਨਾਲ।